ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਚਾਲ ਆ? ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਦੋਸਤੋ, ਮੈਂ ਜਾ ਰਿਹਾ ਸੀ ਮੂਣਕ ਵੱਲ, ਅਲੀਸ਼ੇਰ ਤੋਂ ਮੂਣਕ ਵੱਲ, ਤੇ ਆਹ ਰਸਤਾ ਹੈਗਾ ਚੋਟੀਆਂ ਤੋਂ ਬੱਲਰਿਆਂ ਨੂੰ ਜਾਂਦਾ। ਕੱਲ੍ਹ ਆਪਾਂ ਇਹਨਾਂ ਦੀ ਵੀਡੀਓ ਦੇਖੀ ਸੀ, ਇੱਕ ਬਾਈ ਨੇ ਪਾਈ ਹੋਈ ਸੀ ਆਪਣੇ ਚੈਨਲ ਤੇ, ਵੀ ਬੱਲਰੇ ਦੇ ਕਿਸਾਨ ਨੇ ਤੇ ਜਿਨ੍ਹਾਂ ਨੇ ਸੜਕ ਦੀ ਜਗ੍ਹਾ ਛੱਡ ਕੇ ਆਪਣਾ ਬੂਟੇ ਲਾਏ ਹੋਏ ਨੇ। ਦੋਸਤੋ, ਤੇ ਮੈਂ ਜਾ ਰਿਹਾ ਸੀ ਉਰੋਂ ਤੇ ਮੈਂ ਵੀ ਰੁਕਿਆ, ਮੈਂ ਵੀ ਦੇਖਣ ਲੱਗ ਗਿਆ ਵੀ ਅਸਲ ਦੇ ਵਿੱਚ ਸੱਚਮੁੱਚ ਹੀ ਜਿਹੜੀ ਜਗ੍ਹਾ ਛੱਡ ਕੇ ਇਹ ਲਾਏ ਹੋਏ ਨੇ। ਤਾਂ ਦੋਸਤੋ, ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਵੀਰ ਨੇ ਸੱਚਮੁੱਚ ਹੀ ਜਗ੍ਹਾ ਛੱਡ ਕੇ ਆਪਣਾ ਇਹ ਦਿੱਲੀ ਸਾਈਡ ਬੂਟੇ ਲਾਏ ਹੋਏ ਨੇ। ਬੂਟੇ ਵਾਲੇ ਛੋਟੇ ਨੇ ਤੇ ਇਸ ਵਾਰ ਹੀ ਲਾਏ ਨੇ, ਤੁਸੀਂ ਦੇਖ ਸਕਦੇ ਹੋ। ਆਹ ਦੇਖੋ ਦੋਸਤੋ, ਕਾਫੀ ਬੂਟੇ ਲਾਏ ਨੇ ਤੇ ਆਹ ਸੜਕਾਂ ਤੇ ਕਾਫੀ ਜਗ੍ਹਾ ਛੱਡੀ ਹੋਈ ਆ। ਦੋਸਤੋ, ਇੱਥੋਂ ਇਹ ਪਤਾ ਲੱਗਦਾ ਕਿ ਬਾਈ ਦੀ ਸੋਚ ਬਹੁਤ ਚੰਗੀ ਆ ਤੇ ਬਹੁਤ ਡੂੰਘੀ ਸੋਚ ਆ, ਕਿਉਂਕਿ ਅੱਜ ਕੱਲ੍ਹ ਇਸ ਜ਼ਮਾਨੇ ਦੇ ਵਿੱਚ ਇੰਨੀ ਇਮਾਨਦਾਰੀ ਤੇ ਕੁਦਰਤ ਵੱਲ ਪਿਆਰ ਹਰ ਇੱਕ ਇਨਸਾਨ ਦੇ ਵਿੱਚ ਨਹੀਂ ਹੁੰਦਾ, ਕਿਉਂਕਿ ਲੋਕ ਅੱਜ ਕੱਲ੍ਹ ਦੇ ਨੇ ਜਿਹੜੇ ਜ਼ਿਆਦਾ ਸਵਾਰਥੀ ਹੋ ਗਏ, ਆਪਦੇ ਆਪਦੇ ਲਾਭ ਬਾਰੇ ਜ਼ਿਆਦਾ ਸੋਚਦੇ ਨੇ, ਕੁਦਰਤ ਬਾਰੇ ਬਹੁਤ ਘੱਟ ਲੋਕ ਸੋਚਦੇ ਨੇ ਤੇ ਕੁਦਰਤ ਦਾ ਘਾਣ ਕਰੀ ਜਾਂਦੇ ਨੇ। ਤਾਂ ਇਸ ਵੀਰ ਨੇ ਬਹੁਤ ਵਧੀਆ ਪਹਿਲ ਕਰੀ ਆ ਤੇ ਹੋਰ ਕਿਸਾਨਾਂ ਨੂੰ ਵੀ ਇਹ ਸੰਦੇਸ਼ਾ ਦਿੱਤਾ ਵੀ ਜਿਨ੍ਹਾਂ ਦੀ ਜ਼ਮੀਨ ਸੜਕ ਦੇ ਨਾਲ ਲੱਗਦੀ ਆ, ਜਿਨ੍ਹਾਂ ਨੇ ਸੜਕ ਦੀ ਜ਼ਮੀਨ ਵਾਹੀ ਹੋਈ ਆ, ਉਹ ਵੀ ਆਪਣਾ ਜਿਹੜੀ ਸੜਕ ਦੀ ਜ਼ਮੀਨ ਆ ਉਹ ਛੱਡੋ ਅਤੇ ਸੜਕ ਦੀ ਜ਼ਮੀਨ ਦੇ ਵਿੱਚ ਵੱਧੋ ਵੱਧ ਰੁੱਖ ਲਗਾਉਣਾ, ਤਾਂ ਜੋ ਹੋਰ ਕਿਸਾਨਾਂ ਨੂੰ ਵੀ ਇਹ ਵਧੀਆ ਸੁਨੇਹਾ ਜਾਵੇ ਤੇ ਕੁਦਰਤ ਵਿੱਚ ਵੀ ਉਹ ਆਪਣਾ ਯੋਗਦਾਨ ਪਾਉਣ। ਕਿਉਂਕਿ ਤੁਸੀਂ ਦੇਖ ਹੀ ਚੁੱਕੇ ਹੋ ਵੀ ਇਸ ਵਾਰ ਕਿੰਨੇ ਦਰਖਤ ਪਟਾਏ ਗਏ ਨੇ, ਬਹੁਤ ਘੱਟ ਰੁੱਖ ਲੱਗੇ ਨੇ, ਜਿਸ ਦੇ ਕਾਰਨ ਜਿਹੜਾ ਧਰਤੀ ਦਾ ਤਾਪਮਾਨ ਆ ਉਹ ਬਹੁਤ ਜ਼ਿਆਦਾ ਵੱਧ ਗਿਆ ਸੀ, ਕਿੰਨੀ ਗਰਮੀ ਪਈ ਆ। ਤਾਂ ਇਸ ਵੀਰ ਨੇ ਪਹਿਲ ਕੀਤੀ ਆ ਤੇ ਬੂਟੇ ਲਾਏ ਹੋਏ ਨੇਗੇ, ਤੇ ਮੈਂ ਬਾਈ ਦੀ ਸੋਚ ਨੂੰ ਸਲਾਮ ਕਰਦਾ ਤੇ ਬਹੁਤ ਹੀ ਵਧੀਆ ਉਪਰਾਲਾ ਕੀਤਾ ਬਾਈ ਨੇ ਤੇ ਚੰਗੀ ਸੋਚ ਆ, ਕਿਉਂਕਿ ਇਹੋ ਜਿਹੀ ਸੋਚ ਵਾਲੇ ਤੁਹਾਨੂੰ ਇਸ ਦੁਨੀਆ ਤੇ ਦੇਖਣ ਨੂੰ ਘੱਟ ਹੀ ਲੋਕ ਮਿਲਣਗੇ। ਅੱਜ ਕੱਲ੍ਹ ਲੋਕਾਂ ਨੇ ਜਿਨ੍ਹਾਂ ਦੀ ਜ਼ਮੀਨ ਸੜਕ ਤੇ ਲੱਗਦੀ ਆ, ਉਹਨਾਂ ਨੇ ਬਹੁਤ ਜ਼ਮੀਨ ਜਿਹੜੀ ਕਿ ਵਾਹੀ ਹੋਈ ਆ। ਤੁਸੀਂ ਆਮ ਪਿੰਡਾਂ ਵਿੱਚ ਵੀ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਜਿਹੜੇ ਲੋਕਾਂ ਨੇ ਕਈ ਸ਼ਾਮਲਾਟਾਂ ਹੋਰ ਜ਼ਮੀਨਾਂ ਦੱਬੀਆਂ ਹੋਈਆਂ ਨੇ। ਤਾਂ ਮੈਂ ਇਸ ਵੀਡੀਓ ਦੇ ਮਾਧਿਅਮ ਨਾਲ ਇਹੀ ਸੁਨੇਹਾ ਦੇਣਾ ਚਾਹੂੰਗਾ ਵੀ ਵੀਰੋ, ਜਿੰਨਾ ਤੁਹਾਡਾ ਹੱਕ ਆ ਆਪਦੀ ਉਨੀ ਹੀ ਵਾਹੀ ਕਰੋ। ਜਿਹੜੀ ਫਾਲਤੂ ਜ਼ਮੀਨ ਆ, ਸ਼ਾਮਲਾਟ ਆ ਜਾਂ ਸਰਕਾਰੀ ਆ, ਉਹ ਛੱਡੋ ਤੇ ਉਹਨਾਂ 'ਚ ਵੱਧੋ ਵੱਧ ਰੁੱਖ ਲਗਾਓ, ਤਾਂ ਜੋ ਅਸ ਆਪਣੇ ਪੰਜਾਬ ਨੂੰ ਬਚਾ ਸਕੀਏ ਤੇ ਵਾਤਾਵਰਨ ਜਿਸ ਦੇ ਨਾਲ ਸ਼ੁੱਧ ਰਹੇ ਤੇ ਪਾਣੀ ਦੀ ਬਚਤ ਵੀ ਹੋਊਗੀ। ਕਿਉਂਕਿ ਜੇ ਆਪਾਂ ਰੁੱਖ ਲਗਾਵਾਂਗੇ ਤਾਂ ਵੱਧੋ ਵੱਧ ਬਾਰਿਸ਼ਾਂ ਹੋਣਗੀਆਂ ਤੇ ਪਾਣੀ ਦਾ ਲੈਵਲ ਵੀ ਜਿਹੜਾ ਅਪ ਹੋਊਗਾ। ਧੰਨਵਾਦ ਮੇਰੇ ਦੋਸਤੋ, ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਤਾਂ ਜੇ ਹੋਰ ਕਿਸਾਨ ਵੀਰਾਂ ਤੱਕ ਪਹੁੰਚੇ ਤੇ ਉਹ ਵੀ ਇਹ ਉਪਰਾਲਾ ਕਰਨ। ਧੰਨਵਾਦ ਦੋਸਤੋ।